ਆ।
ਧਰਮ ਦੀ ਲਾਲਸਾ, ਧਰਮ ਦੇ ਮਾਰਗ ਤੇ ਸੁਰਤ ਪ੍ਰਮਾਤਮਾ ਦੇ ਗਿਆਨ ਤੋਂ ਨਹੀਂ ਚੱਲਦੀ, ਉਹ ਤੇ ਬਾਅਦ ਵਿੱਚ ਮਿਲੇਗਾ, ਮੌਤ ਦੇ ਗਿਆਨ ਤੋਂ ਚੱਲਦੀ। ਕਿਤਨੇ ਅਰਥਾਂ ਦਾ ਗਿਆਨੀ ਹੋਵੇ, ਕਿਤਨੀਆਂ ਕਿਤਾਬਾਂ ਪੜ੍ਹ ਲਵੇ, ਕਿਤਨਾ ਵਿਆਕਰਣ ਦਾ ਪੰਡਤ ਹੋਵੇ, ਮੌਤ ਦਾ ਗਿਆਨ ਨਹੀਂ, ਇਹਦੀ ਸੁਰਤ ਪ੍ਰਮਾਤਮਾ ਦੇ ਮਾਰਗ ਤੇ ਨਹੀਂ ਚਲੇਗੀ। ਇਹ ਮਹਾ ਗਿਆਨੀ ਹੁੰਦਿਆਂ ਹੋਇਆਂ ਵੀ ਪਾਪ ਕਰੇਗਾ, ਗੁਨਾਹ ਕਰੇਗਾ। ਕੀ ਹੋਇਆ ਜੇ ਗਿਆਨੀ? ਇਹ ਮਹਾ ਪੰਡਿਤ ਹੁੰਦਿਆਂ ਹੋਇਆਂ ਵੀ ਅਨਰਥ ਕਰੇਗਾ। ਔਰ ਬੜੇ ਬੜੇ ਇਸ ਤਰ੍ਹਾਂ ਦੇ ਧਾਰਮਿਕ ਗਿਆਨੀਆਂ ਨੇ ਬੜੇ ਬੜੇ ਅਨਰਥ ਕੀਤੇ ਨੇ, ਹਰ ਮਜ਼ਹਬ ਦੇ ਵਿੱਚ ਕਰਦੇ ਰਹਿਣ। ਕਾਰਨ ਮੌਤ ਦਾ ਗਿਆਨ ਨਹੀਂ ਸੀ। ਮੌਤ ਹਿਰਦਾ ਸ਼ੁੱਧ ਕਰ ਦਿੰਦੀ ਹੈ। ਕਬੀਰ ਤਦੀ ਤੇ ਆਪਣੀ ਮਾਂ ਨੂੰ ਕਹਿ ਸਕੇ ਨਾ, ਜਲਦੇ ਮੁਰਦਿਆਂ ਨੂੰ ਦੇਖ ਕੇ ਮੈਂ ਆਪਣੇ ਮਨ ਨੂੰ ਸਮਝਾ ਲੈਣਾ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਂਗੇ ਤੇਰੇ। ਇਹੀ ਕੁਛ ਹੋਣਾ। ਮਨ ਨਿਰਮਲ ਹੋ ਜਾਂਦਾ ਹੈ, ਮਨ ਪਾਵਨ ਹੋ ਜਾਂਦਾ ਹੈ। ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਨ ਮਿਥਿਆ। ਜੋ ਕੁਝ ਵੀ ਅੱਖਾਂ ਨਾਲ ਦੇਖ ਰਹੇ ਹਾਂ, ਸਭ ਨਾਸਵੰਤ ਹੈ। ਇਸ ਦਾ ਮਤਲਬ ਹੈ ਫਿਰ ਜੀਵ ਆਤਮਾ ਦੇ ਨਾਲ ਕੁਝ ਵੀ ਨਹੀਂ ਜਾਂਦਾ, ਪਰਿਵਾਰ, ਧਨ, ਸੰਪਦਾ, ਮਾਣ, ਮਰਿਆਦਾ, ਕੁਲ ਕੁਝ ਵੀ ਨਹੀਂ ਜਾਂਦਾ। ਤਾਂ ਬਿਲਕੁਲ ਖਾਲੀ ਜਾਣਾ ਪੈਂਦਾ? ਨਹੀਂ, ਇੱਕ ਵਸਤੂ ਜਾਂਦੀ ਹੈ, ਬਾਕੀ ਨਹੀਂ ਜਾਂਦਾ। ਉਹ ਕਿਹੜੀ ਵਸਤੂ? ਦੂਜੀ ਪੰਕਤੀ ਸਤਿਗੁਰੂ ਦੱਸਦੇ ਨੇ, ਕੀਰਤ ਸਾਥ ਚਲੰਤੋ, ਜਿਹਨੇ ਪ੍ਰਮਾਤਮਾ ਦੀ ਕੀਰਤੀ ਗਾਇਨ ਕੀਤੀ ਹੈ, ਗੁਣ ਗਾਇਨ ਕੀਤੇ ਨੇ। ਕੀਰਤ ਸਾਥ ਚਲੰਤੋ ਭਣੰਤ ਨਾਨਕ ਸਾਧ ਸੰਗੇ, ਗੁਰੂ ਦੀ ਸੰਗਤ ਚ ਬੈਠ ਕੇ ਜਿਹਨੇ ਪ੍ਰਭੂ ਦੇ ਗੁਣ ਗਾਇਨ ਕੀਤੇ ਨੇ। ਗੁਣ ਗਾਇਨ ਕਰਨਾ ਹੀ ਗੁਣਵਾਨ ਹੋਣਾ ਹੈ। ਇਕੱਲੇ ਬੈਠ ਕੇ ਗਾਇਨ ਕਰੇ, ਇੱਕ ਮੰਤਰ ਦਾ ਜਪ ਕਰੇ, ਵਾਹਿਗੁਰੂ ਵਾਹਿਗੁਰੂ, ਇਹ ਗੁਣ ਹੈ। ਉਹ ਅਚਰਜ ਹੈ, ਅੰਧੇਰੇ ਨੂੰ ਦੂਰ ਕਰ ਦਿੰਦਾ ਗੁਣ ਹੈ। ਅਗਰ ਇਸ ਵਿੱਚ ਮਨ ਲਾ ਕੇ ਜਪ ਕਰੇਗਾ, ਉਹਦਾ ਆਪਣਾ ਅੰਧੇਰਾ ਦੂਰ ਹੋ ਜਾਏਗਾ, ਚਾਨਣਾ ਮਿਲ ਜਾਏਗਾ। ਇਸ ਇੱਕ ਸ਼ਬਦ ਨੇ ਚਾਨਣਾ ਕਰ ਦੇਣਾ, ਪ੍ਰਕਾਸ਼ ਕਰ ਦੇਣਾ। ਫਿਰ ਬਾਣੀ ਪੜ੍ਹੇ, ਸਾਰੀ ਬਾਣੀ ਰੱਬ ਦੇ ਗੁਣ, ਖਸਮ ਦੀ ਬਾਣੀ। ਵਾਹ ਵਾਹ ਬਾਣੀ ਨਿਰੰਕਾਰ ਹੈ।
ਇਸੇ ਵਾਸਤੇ ਗਾਉਣ ਤੇ ਬੜਾ ਜ਼ੋਰ ਦਿੱਤਾ ਗਿਆ ਹੈ, ਆਵਾਜ਼, ਆਵਾਜ਼ ਕਰਕੇ। ਨਾ ਗਾਇਨ ਕਰੇ, ਗੁਣਾਂ ਦੀ ਪ੍ਰਾਪਤੀ ਨਹੀਂ ਹੋਵੇਗੀ, ਜ਼ਿੰਦਗੀ ਅਕਾਰਤ ਚਲੀ ਜਾਏਗੀ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਪਰ ਮੈਂ ਫਿਰ ਅਰਜ਼ ਕਰਾਂ, ਮਨ ਲਾ ਕੇ ਗੁਣ ਕੌਣ ਗਾਇਨ ਕਰੇਗਾ? ਜਿਹਨੂੰ ਮੌਤ ਦਾ ਗਿਆਨ ਹੈ, ਜਿਹਦਾ ਮਨ ਮੌਤ ਨੂੰ ਮੰਨਦਾ ਹੈ। ਮੌਤ ਹੈ, ਮਰਨਾ ਮੂਲਾ ਮਰਨਾ। ਪਰਿਵਾਰ ਨੂੰ ਮੰਨਣ ਤੋਂ ਪਹਿਲੇ, ਕਾਰੋਬਾਰ ਨੂੰ ਮੰਨਣ ਤੋਂ ਪਹਿਲੇ, ਸੰਸਾਰ ਨੂੰ ਮੰਨਣ ਤੋਂ ਪਹਿਲੇ ਮੌਤ ਮੰਨ, ਪਹਿਲਾ ਮਰਨ ਕਬੂਲ। ਠੀਕ ਹੈ ਪਰਿਵਾਰ, ਠੀਕ ਹੈ ਕਾਰੋਬਾਰ, ਠੀਕ ਹੈ ਧੰਦਾ, ਠੀਕ ਹੈ ਧਨ ਸੰਪਦਾ, ਠੀਕ ਹੈ ਨੇ ਮਹਿਲ ਮਾੜੀਆਂ, ਤੂੰ ਮੰਨ ਬੈਠਾ ਹੈ, ਕਬੂਲ ਕੀਤਾ ਹੈ, ਠੀਕ ਹੈ, ਪਰ ਪਹਿਲੇ ਮੌਤ ਕਬੂਲ ਕਰ, ਤਾਂ ਕਿ ਪਰਿਵਾਰ ਦੇ ਵਿੱਚ ਤੇਰੇ ਕੋਲ ਅਨਰਥ ਨਾ ਹੋਵੇ। ਭਰਾ ਨੂੰ ਧੋਖਾ ਉਹੀ ਦੇ ਸਕਦਾ ਹੈ ਜੋ ਆਪਣੀ ਮੌਤ ਨੂੰ ਭੁਲਾ ਬੈਠਾ ਹੈ। ਮਾਂ ਬਾਪ ਦੇ ਨਾਲ ਅਨਰਥ ਉਹੀ ਕਰ ਸਕਦਾ ਹੈ ਜਿਹਨੂੰ ਮੌਤ ਚੇਤੇ ਨਹੀਂ। ਪਤਨੀ ਨਾਲ ਬੇਇਨਸਾਫੀ ਉਹੀ ਕਰ ਸਕਦਾ ਹੈ, ਜਾਂ ਪਤੀ ਨਾਲ ਗਲਤ ਵਰਤਾਓ ਉਹੀ ਕਰ ਸਕਦੀ ਹੈ ਜਿਹਨੂੰ ਮੌਤ ਚੇਤੇ ਨਹੀਂ। ਇਹ ਵੀ ਮੈਂ ਅਰਜ਼ ਕਰਦਾ ਹਾਂ, ਸੰਸਾਰ ਨਾਲ ਗਲਤ ਵਤੀਰਾ ਉਹੀ ਕਰ ਸਕਦਾ ਹੈ ਜਿਹਨੂੰ ਮੌਤ ਚੇਤੇ ਨਹੀਂ। ਕੀ ਹੋਇਆ ਨਮਾਜ਼ ਪੜ੍ਹਦਾ ਹੈ, ਕੀ ਹੋਇਆ ਪੂਜਾ ਪਾਠ ਕਰਦਾ ਹੈ, ਕੀ ਹੋਇਆ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਹੈ, ਜਗਤ ਨਾਲ ਵਿਵਹਾਰ ਗਲਤ ਕਰ ਰਿਹਾ ਹੈ, ਇੱਕ ਗੱਲ ਸਬੂਤ ਹੋ ਗਈ, ਇਹਨੂੰ ਮੌਤ ਚੇਤੇ ਨਹੀਂ। ਕੀ ਹੋਇਆ ਪਾਠ ਕਰਦਾ ਹੈ, ਇਹਨੇ ਗੱਲ ਮੰਨੀ ਨਹੀਂ ਗੁਰੂ ਦੀ। ਗੁਰੂ ਦੀ ਗੱਲ ਕੀ ਹੈ? ਐ ਸੁਣੋ ਇਸ ਸ਼ਲੋਕ ਦੇ ਨਾਲ, ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਨ ਮਿਥਿਆ। ਸਭ ਕੁਝ ਮਿਥਿਆ ਹੈ, ਕੁਝ ਵੀ ਨਾਲ ਨਹੀਂ ਜਾਏਗਾ, ਜਾਏਗਾ ਇੱਥੇ ਵੀ ਨਾਲ ਲਏਗਾ, ਲੋਕ ਸੁਹੇਲਾ ਕਰੇਗਾ, ਪਰਲੋਕ ਸੁਹੇਲਾ ਕਰੇਗਾ। ਉਹ ਕੀ ਹੈ? ਕੀਰਤ ਸਾਥ ਚਲੰਤੋ ਬਣੰਤ ਨਾਨਕ ਸਾਧ ਸੰਗੇ। ਫਿਰ ਜੇ ਨਾਲ ਚੱਲਣ ਵਾਲੀ ਇਹ ਮਹਾਨ ਦੌਲਤ ਤੇ ਜੀਵਨ ਨੂੰ ਸਫਲ ਕਰ ਦਿੰਦੀ ਹੈ, ਆਨੰਦਿਤ ਕਰ ਦਿੰਦੀ ਹੈ, ਆਵਣਾ ਜਾਵਣਾ ਸਫਲ ਕਰ ਦਿੰਦੀ ਹੈ, ਲੋਕ ਪਰਲੋਕ ਸੁਹੇਲਾ ਕਰ ਦਿੰਦੀ ਹੈ, ਮਨੁੱਖ ਮੌਤ ਫਿਰ ਮੰਨਦਾ ਕਿਉਂ ਨਹੀਂ, ਕਬੂਲ ਕਿਉਂ ਨਹੀਂ ਕਰਦਾ? ਇਹ ਹੁਣ ਅਗਲੇ ਸ਼ਲੋਕ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੱਸਦੇ ਨੇ। ਸ਼ਲੋਕ ਸਾਰੇ ਲੜੀਵਾਰ ਨੇ, ਮਜ਼ਮੂਨ ਸਾਰਾ ਲੜੀਵਾਰ ਹੈ। ਮਨੁੱਖ ਨੂੰ ਮੌਤ ਕਬੂਲ ਕਿਉਂ ਨਹੀਂ? ਅਗਲਾ ਸ਼ਲੋਕ ਆਪ ਸਰਵਨ ਕਰੋ। ਹਾਂਜੀ।
ਮਾਇਆ ਚਿਤ ਭਰਮੇ ਇਸ਼ਟ ਮਿੱਤਰੇਖ ਬੰਧਵੈ।
ਮਾਇਆ ਇਸ ਦੇ ਮਨ ਨੂੰ ਭਰਮਾ ਕੇ ਰੱਖ ਦਿੰਦੀ, ਮੌਤ ਕਬੂਲ ਨਹੀਂ ਕਰਨ ਦਿੰਦੀ। ਹੁਣ ਮਾਇਆ ਕੀ ਹੈ?
ਨਾ ਮਨੁੱਖ ਨੂੰ ਪਰਮਾਤਮਾ ਦੀ ਸਮਝ, ਨਾ ਮਾਇਆ ਦੀ ਸਮਝ। ਇਹ ਵੀ ਮਹਾਮਾਈ ਤਾਂ ਮਾਇਆ ਕੀ ਹੈ? ਪਰਮਾਤਮਾ ਦੀ ਛਾਇਆ ਹੈ। ਇੱਕ ਦਰਖਤ ਆਉਂਦਾ ਹੈ, ਇੱਕ ਦਰਖਤ ਦੀ ਛਾਂ ਹੈ। ਦਰਖਤ ਤੇ ਪਕੜ ਦੇ ਚ ਆ ਸਕਦਾ, ਛਾਂ ਪਕੜ ਦੇ ਚ ਨਹੀਂ ਆਏਗੀ। ਲੇਕਿਨ ਇੱਕ ਧੁੱਪ ਦੇ ਚ ਤਪਿਆ ਹੋਇਆ ਮਨੁੱਖ, ਗਰਮੀ ਦਾ ਸਤਾਇਆ ਹੋਇਆ ਮਨੁੱਖ, ਉਹਨੂੰ ਛਾਂ ਸਕੂਨ ਦੇ ਸਕਦੀ, ਥੋੜਾ ਜਿਹਾ ਸੁੱਖ ਦੇ ਸਕਦੀ। ਗਰਮੀ ਦੀ ਬੌਖਲਾਹਟ, ਗਰਮੀ ਦੀ ਪਰੇਸ਼ਾਨੀ ਦੂਰ ਕਰ ਸਕਦੀ ਹੈ। ਮਾਇਆ ਮਨੁੱਖ ਦੀਆਂ ਸਰੀਰਕ ਲੋੜਾਂ ਦੀ ਪੂਰਤੀ ਕਰਦੀ ਹੈ। ਪਰਿਵਾਰ ਹੈ, ਪਦਾਰਥ ਨੇ, ਧਨ ਸੰਪਦਾ ਹੈ, ਇਹ ਜੋ ਕੁਛ ਹੈ, ਹੈ ਛਾਇਆ। ਇਹ ਸਰੀਰ ਵੀ ਛਾਇਆ ਹੈ ਤੇ ਇਸ ਸਰੀਰ ਦੀ ਜਿਸ ਰਾਹੀਂ ਪੂਰਤੀ ਹੁੰਦੀ ਹੈ ਉਹ ਵੀ ਛਾਇਆ ਹੈ। ਮਹਾਮਾਈ ਤਾਂ ਕੀ ਹੈ ਛਾਇਆ। ਤੇ ਛਾਇਆ ਇਤਨੀ ਪ੍ਰਭਾਵਿਤ ਕਰ ਦੇਵੇ ਤੇ ਛਾਇਆ 'ਚ ਮਨੁੱਖ ਬੈਠ ਕੇ ਇਤਨਾ ਲੀਨ ਹੋ ਜਾਏ, ਜਿਸ ਦੀ ਛਾਇਆ ਉਸ ਨੂੰ ਹੀ ਭੁੱਲ ਜਾਏ, ਜਿਸ ਦਰਖਤ ਦੀ ਛਾਇਆ ਉਹਨੂੰ ਹੀ ਭੁੱਲ ਜਾਏ। ਫਲ ਤੇ ਦਰਖਤ ਤੋਂ ਮਿਲੇਗਾ, ਇਸ ਜੀਵ ਪੰਛੀ ਨੂੰ ਟਿਕਾਣਾ ਤੇ ਦਰਖਤ ਤੇ ਮਿਲੇਗਾ, ਫਲ ਫੁੱਲ ਤੇ ਦਰਖਤ ਤੋਂ ਮਿਲਣਗੇ, ਪਰ ਛਾਇਆ ਨੇ ਇਤਨਾ ਪ੍ਰਭਾਵਿਤ ਕੀਤਾ, ਹੁਣ ਫਲ ਫੁੱਲ ਦੀ ਚਿੰਤਾ ਹੀ ਕੋਈ ਨਹੀਂ। ਮਨੁੱਖ ਭੁੱਲ ਜਾਂਦਾ ਹੈ ਕੀ ਆਉਂਦਾ ਹੈ ਨਾਮ ਰਸ, ਕੀ ਆਉਂਦਾ ਹੈ ਸਮਾਧੀ, ਕੀ ਆਉਂਦੇ ਨੇ ਰੱਬੀ ਗੁਣ, ਭੁੱਲ ਜਾਂਦਾ ਹੈ। ਛਾਇਆ ਹੀ ਪ੍ਰਭਾਵਿਤ ਕਰ ਦਿੰਦੀ ਹੈ। ਛਾਇਆ ਉਤਨੀ ਵੱਡੀ ਹੈ ਜਿਤਨਾ ਵੱਡਾ ਪਰਮਾਤਮਾ ਹੈ, ਉਹਦੀ ਛਾਇਆ ਵੀ ਬਹੁਤ ਵੱਡੀ ਹੈ, ਵੱਡੇ ਦੀ ਛਾਇਆ ਵੀ ਬਹੁਤ ਵੱਡੀ ਹੈ। ਗੁਰਬਾਣੀ ਇਸ ਛਾਇਆ ਦੀ ਨਿੰਦਾ ਨਹੀਂ ਕਰਦੀ, ਇਹ ਵੀ ਮੈਂ ਅਰਜ਼ ਕਰਾਂ। ਆਪ ਸਤ ਕੀਆ ਸਭ ਸਤ, ਉਹ ਸੱਚ ਹੈ। ਤੇ ਹੁਣ ਸੱਚ ਦੇ ਕਈ ਅਰਥ ਨੇ। ਸੱਚ ਦੇ ਇੱਕ ਅਰਥ ਤੇ ਸਹੀ ਹੈ, ਗਲਤੀ ਨਹੀਂ ਹੈ। ਸੱਚ ਦੇ ਇੱਕ ਅਰਥ ਨੇ ਸਦੀਵੀ, ਹਮੇਸ਼ਾ। ਮਿੱਥ ਕਿਸ ਨੂੰ ਕਹਿੰਦੇ ਨੇ? ਜੋ ਅੱਜ ਹੈ ਤੇ ਕੱਲ ਨਹੀਂ, ਮਿਥਿਆ, ਮਿੱਥ। ਸੱਤ ਜੋ ਸਦੀਵੀ ਹੈ, ਕਾਇਮ ਦਾਇਮ ਹੈ। ਸੱਤ ਗਲਤ ਨਹੀਂ ਹੈ, ਸਹੀ ਹੈ। ਸੱਚ ਦੇ ਅਰਥ ਸਹੀ ਹੈ, ਗਲਤ ਨਹੀਂ ਹੈ। ਕਿਧਰੇ ਕਿਧਰੇ ਸੱਤ ਦੇ ਅਰਥ ਸਹੀ ਹੈ, ਕਿਧਰੇ ਕਿਧਰੇ ਸੱਤ ਦੇ ਅਰਥ ਸਦੀਵੀ ਹੈ, ਕਿਧਰੇ ਕਿਧਰੇ ਸੱਤ ਦੇ ਅਰਥ ਪਰਮਾਤਮਾ।
ਪ੍ਰਕਰਨ ਦੇ ਮੁਤਾਬਕ। ਆਪ ਸਤ ਕੀਆ ਸਭ ਸਤ, ਤਿਸ ਪਰ ਪ੍ਰਭ ਤੇ ਸਗਲੀ ਉਤਪਤ। ਇਹ ਜੋ ਸਗਲੀ ਉਤਪਤੀ ਹੋਈ ਹੈ ਸਤ ਤੋਂ, ਉਸ ਪਰਮਾਤਮਾ ਤੋਂ, ਇਹ ਜੋ ਉਤਪਤ ਹੋਇਆ ਹੈ, ਇਹ ਵੀ ਸਤ ਹੈ। ਭਾਵ ਇਸ ਵਿੱਚ ਗਲਤੀ ਨਹੀਂ ਹੈ, ਕਿਧਰੇ ਭੁੱਲ ਨਹੀਂ ਹੈ। ਸਾਇੰਟਿਸਟ ਹੈਰਾਨ ਹੋ ਜਾਂਦੇ ਨੇ ਸਰੀਰ ਦੀ ਤਰਤੀਬ ਦੇਖ ਕੇ। ਦੰਦ ਆਪਣੀ ਥਾਂ ਤੇ ਨੇ, ਅੱਖਾਂ ਆਪਣੀ ਥਾਂ ਤੇ ਨੇ, ਨੱਕ ਆਪਣੀ ਥਾਂ ਤੇ ਸੈੱਟ, ਅੰਦਰ ਇੱਕ ਇੱਕ ਨਸ ਆਪਣੇ ਢੰਗ ਨਾਲ ਕੰਮ ਪਈ ਕਰਦੀ ਹੈ। ਸਭ ਕੁਝ ਵਿਧਾਨਕ ਹੈ। ਸਰੀਰ ਦੇ ਜਿੱਥੇ ਸਭ ਕੁਝ ਵਿਧਾਨਕ ਚੱਲ ਰਿਹਾ ਹੈ, ਥੋੜਾ ਜਿਹਾ ਗਹਿਰੀ ਬਿਰਤੀ ਵਾਲਾ ਤੇ ਹੈਰਾਨ ਹੋ ਜਾਵੇਗਾ, ਭੋਜਨ ਛਕਿਆ, ਇਹੀ ਪਚ ਕੇ ਫਿਰ ਮਾਸ ਆਉਂਦਾ ਹੈ, ਇਹੀ ਖੂਨ ਬਣ ਜਾਂਦਾ ਹੈ, ਇਹੀ ਚਰਬੀ ਬਣ ਜਾਂਦਾ ਹੈ, ਇਹੀ ਸ਼ਕਤੀ ਬਣ ਜਾਂਦਾ ਹੈ, ਇਹੀ ਸਰੀਰ ਨੂੰ ਦੌੜਾਈ ਭਜਾਈ ਫਿਰਦਾ ਹੈ। ਬਹੁਤ ਵੱਡਾ ਕਾਰਖਾਨਾ ਹੈ ਅੰਦਰ, ਫੈਕਟਰੀ ਹੈ ਬਹੁਤ ਵੱਡੀ, ਬੜਾ ਕਾਰੋਬਾਰ ਚੱਲ ਰਿਹਾ ਅੰਦਰ, ਵਿਧਾਨਕ ਢੰਗ ਨਾਲ ਚੱਲ ਰਿਹਾ ਹੈ, ਗੈਰ ਵਿਧਾਨਕ ਕੁਛ ਨਹੀਂ ਹੈ ਕਿਸੇ ਥਾਂ। ਜਿੱਥੇ ਇਸ ਪਿੰਡ ਦੇ ਸਰੀਰ ਦੇ ਸਭ ਕੁਝ ਵਿਧਾਨਕ ਹੈ, ਬ੍ਰਹਿਮੰਡ ਦੇ ਵਿੱਚ ਵੀ ਸਭ ਕੁਝ ਵਿਧਾਨਕ, ਗੈਰ ਵਿਧਾਨਕ ਕੁਛ ਵੀ ਨਹੀਂ। ਸ਼ਾਇਦ ਇੱਕ ਕਹਾਣੀ ਆਪਨੇ ਸੁਣੀ ਹੈ ਜਾਂ ਨਹੀਂ। ਇੱਕ ਮਨੁੱਖ ਦੁਪਹਿਰ ਦੇ ਵਕਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਇੱਕ ਅੰਬ ਦੇ ਦਰਖਤ ਦੀ ਛਾਂ ਥੱਲੇ ਬੈਠਾ। ਖਰਬੂਜ਼ੇ ਵੀ ਗਰਮੀਆਂ ਚ ਆਉਂਦੇ ਨੇ, ਅੰਬ ਵੀ ਗਰਮੀਆਂ ਚ ਆਉਂਦੇ ਨੇ। ਦਰਖਤਾਂ ਨੂੰ ਲੱਗੇ ਹੋਏ ਅੰਬ, ਵੇਲਾਂ ਨੂੰ ਲੱਗੇ ਵੱਡੇ ਵੱਡੇ ਖਰਬੂਜ਼ੇ ਤੇ ਤਰਬੂਜ਼, ਐਨੇ ਵੱਡੇ ਵੱਡੇ ਤਰਬੂਜ਼, ਐਨੇ ਵੱਡੇ ਵੱਡੇ ਖਰਬੂਜ਼ੇ, ਉੱਪਰ ਅੰਬ। ਤੇ ਬੰਦਾ ਕਹਿੰਦਾ ਰੱਬ ਨੂੰ ਵੀ ਅਕਲ ਕੋਈ ਨਹੀਂ, ਐ ਨਿੱਕੇ ਨਿੱਕੇ ਅੰਬ ਐਨੇ ਵੱਡੇ ਦਰਖਤ ਨੂੰ, ਐਨੇ ਵੱਡੇ ਵੱਡੇ ਤਰਬੂਜ਼ ਹਿੰਦਵਾਣੇ ਛੋਟੀ ਛੋਟੀ ਬੇਲ ਨੂੰ, ਬੱਲਾਂ ਨੂੰ, ਐਨੇ ਵੱਡੇ ਵੱਡੇ ਖਰਬੂਜ਼ੇ ਐ ਨਿੱਕੀਆਂ ਨਿੱਕੀਆਂ ਬੇਲਾਂ ਨੂੰ, ਐ ਨਿੱਕੇ ਨਿੱਕੇ ਅੰਬ ਇਤਨੇ ਵੱਡੇ ਦਰਖਤ ਨੂੰ। ਐ ਰੱਬਾ, ਹੁਣ ਤੈਨੂੰ ਕੌਣ ਸਮਝ ਦੇਵੇ, ਤੈਨੂੰ ਕੌਣ ਸਮਝਾਵੇ? ਇਸ ਤਰ੍ਹਾਂ ਸੋਚਾਂ ਸੋਚਦਿਆਂ ਸੋਚਦਿਆਂ ਅੰਬ ਦੀ ਛਾਂ, ਠੰਡੀ ਹਵਾ, ਨੀਂਦ ਆ ਗਈ, ਸੌਂ ਗਿਆ। ਜ਼ੋਰ ਦੇ ਹਵਾ ਦੇ ਝੋਂਕੇ ਨਾਲ ਅੰਬ ਟੁੱਟਿਆ ਇੱਕ ਪੱਕਾ, ਐਨ ਮੱਥੇ ਤੇ ਗਿਰਿਆ। ਹਲਕੀ ਜਿਹੀ ਚੋਟ ਲੱਗੀ, ਅੱਖ ਖੁੱਲ ਗਈ।
ਖਿਆਲ ਆਇਆ ਜੇ ਉੱਪਰੋਂ ਤਰਬੂਜ਼ ਗਿਰਦਾ ਤੇ ਉਹਨੇ ਵੀ ਦੁਫਾੜ ਹੋਣਾ ਸੀ ਤੇ ਮੇਰਾ ਸਿਰ ਵੀ ਦੁਫਾੜ ਹੋਣਾ ਸੀ। ਰੱਬਾ ਤੂੰ ਠੀਕ ਹੀ ਕੀਤਾ, ਇਹ ਥੱਲੇ ਲਾਏ ਨੇ। ਮਨੁੱਖ ਨੂੰ ਜਿੱਥੇ ਜਿੱਥੇ ਬ੍ਰਹਿਮੰਡ ਦੇ ਵਿੱਚ ਕਿਧਰੇ ਗਲਤੀ ਦਿਖਾਈ ਦੇਵੇ, ਉਹ ਆਪ ਗਲਤ ਹੈ, ਗਲਤੀ ਨਹੀਂ ਹੈ ਕਿਧਰੇ। ਆਪ ਸਤ ਕੀਆ ਸਭ ਸਤ, ਤਿਸ ਪਰਬਤੇ ਸਗਲੀ ਉਤਪਤ। ਉਹ ਸਤ ਹੈ, ਉਸ ਤੋਂ ਜੋ ਕੁਝ ਵੀ ਹੋਇਆ ਸਤ ਹੈ। ਸਤ ਈਸ਼ਵਰ ਤੋਂ ਜੋ ਕੁਝ ਵੀ ਹੋਇਆ ਉਸ ਵਿੱਚ ਗਲਤੀ ਨਹੀਂ ਹੈ, ਸਹੀ ਹੈ। ਸਤ ਦੇ ਅਰਥ ਸਹੀ ਹੈ। ਆਪ ਸਤ ਕੀਆ ਸਭ ਸਤ, ਉਹ ਜੋ ਆਪ ਸੱਚ ਹੈ ਪ੍ਰਭੂ, ਸਦੀਵੀ ਹੈ, ਕਾਇਮ ਦਾਇਮ ਹੈ, ਉਸ ਤੋਂ ਜੋ ਕੁਝ ਹੋਇਆ ਹੈ ਉਹ ਸਹੀ ਹੈ, ਉਸ ਵਿੱਚ ਭੁੱਲ ਕਿਧਰੇ ਵੀ ਨਹੀਂ ਹੈ। ਤੇ ਉਹਦੀ ਛਾਇਆ ਵੀ ਮਹਾਨ ਹੈ, ਛਾਇਆ ਦੀ ਨਿੰਦਾ ਨਹੀਂ, ਛਾਇਆ ਉਸ ਦੀ ਹੈ, ਪਰਮਾਤਮਾ ਦੀ ਹੈ। ਮਹਾਮਾਈ ਤਾਂ ਕੀ ਹੈ ਛਾਇਆ, ਪਰ ਛਾਇਆ 'ਚ ਬੈਠ ਕੇ ਜਿਹੜਾ ਦਰਖਤ ਨੂੰ ਹੀ ਭੁੱਲ ਜਾਏ, ਫਲ ਤੋਂ ਵਾਂਝਾ ਰਹਿ ਜਾਏਗਾ, ਫੁੱਲਾਂ ਦੀ ਮਹਿਕ ਤੋਂ ਵੀ ਵਾਂਝਾ ਰਹਿ ਜਾਏਗਾ, ਪਰਮਾਤਮਾ ਦੇ ਗਿਆਨ ਤੋਂ ਵਾਂਝਾ ਰਹੇਗਾ, ਪਰਮਾਤਮਾ ਦੇ ਗੁਣਾਂ ਤੋਂ ਵਾਂਝਾ ਰਹਿ ਜਾਏਗਾ। ਧਰਮ ਦੀ ਲਾਲਸਾ, ਧਰਮ ਦੇ ਮਾਰਗ ਤੇ ਸੁਰਤ ਪਰਮਾਤਮਾ ਦੇ ਗਿਆਨ ਤੋਂ ਨਹੀਂ ਚੱਲਦੀ, ਉਹ ਤੇ ਬਾਅਦ ਵਿੱਚ ਮਿਲੇਗਾ, ਮੌਤ ਦੇ ਗਿਆਨ ਤੋਂ ਚੱਲਦੀ। ਕਿਤਨੇ ਅਰਥਾਂ ਦਾ ਗਿਆਨੀ ਹੋਵੇ, ਕਿਤਨੀਆਂ ਕਿਤਾਬਾਂ ਪੜ੍ਹ ਲਵੇ, ਕਿਤਨਾ ਵਿਆਕਰਣ ਦਾ ਪੰਡਤ ਹੋਵੇ, ਮੌਤ ਦਾ ਗਿਆਨ ਨਹੀਂ, ਇਹਦੀ ਸੁਰਤ ਪਰਮਾਤਮਾ ਦੇ ਮਾਰਗ ਤੇ ਨਹੀਂ ਚਲੇਗੀ। ਇਹ ਮਹਾਗਿਆਨੀ ਹੁੰਦਿਆਂ ਹੋਇਆਂ ਵੀ ਪਾਪ ਕਰੇਗਾ, ਗੁਨਾਹ ਕਰੇਗਾ। ਕੀ ਹੋਇਆ ਜੇ ਗਿਆਨੀ? ਇਹ ਮਹਾਪੰਡਿਤ ਹੁੰਦਿਆਂ ਹੋਇਆਂ ਵੀ ਅਨਰਥ ਕਰੇਗਾ। ਔਰ ਬੜੇ ਬੜੇ ਇਸ ਤਰ੍ਹਾਂ ਦੇ ਧਾਰਮਿਕ ਗਿਆਨੀਆਂ ਨੇ ਬੜੇ ਬੜੇ ਅਨਰਥ ਕੀਤੇ ਨੇ, ਹਰ ਮਜ਼ਹਬ ਦੇ ਵਿੱਚ ਕਰਦੇ ਰਹਿਣ। ਕਾਰਨ ਮੌਤ ਦਾ ਗਿਆਨ ਨਹੀਂ ਸੀ। ਮੌਤ ਹਿਰਦਾ ਸ਼ੁੱਧ ਕਰ ਦਿੰਦੀ ਹੈ। ਕਬੀਰ ਤਦੀ ਤੇ ਆਪਣੀ ਮਾਂ ਨੂੰ ਕਹਿ ਸਕੇ ਨਾ, ਜਲਦੇ ਮੁਰਦਿਆਂ ਨੂੰ ਦੇਖ ਕੇ ਮੈਂ ਆਪਣੇ ਮਨ ਨੂੰ ਸਮਝਾ ਲੈਣਾ, ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਂਗੇ ਤੇਰੇ। ਇਹੀ ਕੁਛ ਹੋਣਾ। ਮਨ ਨਿਰਮਲ ਹੋ ਜਾਂਦਾ ਹੈ, ਮਨ ਪਾਵਨ ਹੋ ਜਾਂਦਾ ਹੈ। ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਨ ਮਿਥਿਆ। ਜੋ ਕੁਝ ਵੀ ਅੱਖਾਂ ਨਾਲ ਦੇਖ ਰਹੇ ਹਾਂ ਸਭ ਨਾਸਵੰਤ ਹੈ। ਇਸ ਦਾ ਮਤਲਬ ਹੈ ਫਿਰ ਜੀਵ ਆਤਮਾ ਦੇ ਨਾਲ ਕੁਝ ਵੀ ਨਹੀਂ ਜਾਂਦਾ, ਪਰਿਵਾਰ, ਧਨ, ਸੰਪਦਾ, ਮਾਣ, ਮਰਿਆਦਾ, ਕੁਲ ਕੁਝ ਵੀ ਨਹੀਂ ਜਾਂਦਾ।
ਤਾਂ ਬਿਲਕੁਲ ਖਾਲੀ ਜਾਣਾ ਪੈਂਦਾ ਨਹੀਂ, ਇੱਕ ਵਸਤੂ ਜਾਂਦੀ ਹੈ, ਬਾਕੀ ਨਹੀਂ ਜਾਂਦਾ। ਉਹ ਕਿਹੜੀ ਵਸਤੂ? ਦੂਜੀ ਪੰਕਤੀ ਸਤਿਗੁਰੂ ਦੱਸਦੇ ਨੇ, ਕੀਰਤ ਸਾਥ ਚਲੰਤੋ, ਜਿਹਨੇ ਪ੍ਰਮਾਤਮਾ ਦੀ ਕੀਰਤੀ ਗਾਇਨ ਕੀਤੀ ਹੈ, ਗੁਣ ਗਾਇਨ ਕੀਤੇ ਨੇ। ਕੀਰਤ ਸਾਥ ਚਲੰਤੋ ਭਣੰਤ ਨਾਨਕ ਸਾਧ ਸੰਗੇ, ਗੁਰੂ ਦੀ ਸੰਗਤ ਵਿੱਚ ਬੈਠ ਕੇ ਜਿਹਨੇ ਪ੍ਰਭੂ ਦੇ ਗੁਣ ਗਾਇਨ ਕੀਤੇ ਨੇ। ਗੁਣ ਗਾਇਨ ਕਰਨਾ ਹੀ ਗੁਣਵਾਨ ਹੋਣਾ ਹੈ। ਇਕੱਲੇ ਬੈਠ ਕੇ ਗਾਇਨ ਕਰੇ, ਇੱਕ ਮੰਤਰ ਦਾ ਜਪ ਕਰੇ, ਵਾਹਿਗੁਰੂ ਵਾਹਿਗੁਰੂ, ਇਹ ਗੁਣ ਹੈ। ਉਹ ਅਚਰਜ ਹੈ, ਅੰਧੇਰੇ ਨੂੰ ਦੂਰ ਕਰ ਦਿੰਦਾ ਗੁਣ ਹੈ। ਅਗਰ ਇਸ ਵਿੱਚ ਮਨ ਲਾ ਕੇ ਜਪ ਕਰੇਗਾ, ਉਹਦਾ ਆਪਣਾ ਅੰਧੇਰਾ ਦੂਰ ਹੋ ਜਾਏਗਾ, ਚਾਨਣਾ ਮਿਲ ਜਾਏਗਾ। ਇਸ ਇੱਕ ਸ਼ਬਦ ਨੇ ਚਾਨਣਾ ਕਰ ਦੇਣਾ, ਪ੍ਰਕਾਸ਼ ਕਰ ਦੇਣਾ। ਫਿਰ ਬਾਣੀ ਪੜ੍ਹੇ, ਸਾਰੀ ਬਾਣੀ ਰੱਬ ਦੇ ਗੁਣ, ਖਸਮ ਦੀ ਬਾਣੀ, ਵਾਹ ਵਾਹ ਬਾਣੀ ਨਿਰੰਕਾਰ ਹੈ। ਇਸੇ ਵਾਸਤੇ ਗਾਉਣ ਤੇ ਬੜਾ ਜ਼ੋਰ ਦਿੱਤਾ ਗਿਆ, ਆਵਾਜ਼ ਆਵਾਜ਼ ਕਰਕੇ। ਨਾ ਗਾਇਨ ਕਰੇ, ਗੁਣਾਂ ਦੀ ਪ੍ਰਾਪਤੀ ਨਹੀਂ ਹੋਵੇਗੀ, ਜ਼ਿੰਦਗੀ ਅਕਾਰਤ ਚਲੀ ਜਾਏਗੀ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਪਰ ਮੈਂ ਫਿਰ ਅਰਜ਼ ਕਰਾਂ, ਮਨ ਲਾ ਕੇ ਗੁਣ ਕੌਣ ਗਾਇਨ ਕਰੇਗਾ? ਜਿਹਨੂੰ ਮੌਤ ਦਾ ਗਿਆਨ ਹੈ, ਜਿਹਦਾ ਮਨ ਮੌਤ ਨੂੰ ਮੰਨਦਾ। ਮੌਤ ਹੈ, ਮਰਨਾ ਮੂਲਾ ਮਰਨਾ। ਪਰਿਵਾਰ ਨੂੰ ਮੰਨਣ ਤੋਂ ਪਹਿਲੇ, ਕਾਰੋਬਾਰ ਨੂੰ ਮੰਨਣ ਤੋਂ ਪਹਿਲੇ, ਸੰਸਾਰ ਨੂੰ ਮੰਨਣ ਤੋਂ ਪਹਿਲੇ ਮੌਤ ਮੰਨ, ਪਹਿਲਾ ਮਰਨ ਕਬੂਲ। ਠੀਕ ਹੈ ਪਰਿਵਾਰ, ਠੀਕ ਹੈ ਕਾਰੋਬਾਰ, ਠੀਕ ਹੈ ਧੰਦਾ, ਠੀਕ ਹੈ ਧਨ ਸੰਪਦਾ, ਠੀਕ ਹੈ ਨੇ ਮਹਿਲ ਮਾੜੀਆਂ, ਤੂੰ ਮੰਨ ਬੈਠਾ ਹੈ, ਕਬੂਲ ਕੀਤਾ ਹੈ, ਠੀਕ ਹੈ, ਪਰ ਪਹਿਲੇ ਮੌਤ ਕਬੂਲ ਕਰ, ਤਾਂ ਕਿ ਪਰਿਵਾਰ ਦੇ ਵਿੱਚ ਤੇਰੇ ਕੋਲ ਅਨਰਥ ਨਾ ਹੋਵੇ। ਭਰਾ ਨੂੰ ਧੋਖਾ ਉਹੀ ਦੇ ਸਕਦਾ ਹੈ ਜੋ ਆਪਣੀ ਮੌਤ ਨੂੰ ਭੁਲਾ ਬੈਠਾ। ਮਾਂ ਬਾਪ ਦੇ ਨਾਲ ਅਨਰਥ ਉਹੀ ਕਰ ਸਕਦਾ ਹੈ ਜਿਹਨੂੰ ਮੌਤ ਚੇਤੇ ਨਹੀਂ। ਪਤਨੀ ਨਾਲ ਬੇਇਨਸਾਫੀ ਉਹੀ ਕਰ ਸਕਦਾ ਹੈ, ਜਾਂ ਪਤੀ ਨਾਲ ਗਲਤ ਵਰਤਾਓ ਉਹੀ ਕਰ ਸਕਦੀ ਹੈ ਜਿਹਨੂੰ ਮੌਤ ਚੇਤੇ ਨਹੀਂ। ਇਹ ਵੀ ਮੈਂ ਅਰਜ਼ ਕਰਦਾ ਹਾਂ, ਸੰਸਾਰ ਨਾਲ ਗਲਤ ਵਤੀਰਾ ਉਹੀ ਕਰ ਸਕਦਾ ਹੈ ਜਿਹਨੂੰ ਮੌਤ ਚੇਤੇ ਨਹੀਂ। ਕੀ ਹੋਇਆ ਨਮਾਜ਼ ਪੜ੍ਹਦਾ, ਕੀ ਹੋਇਆ ਪੂਜਾ ਪਾਠ ਕਰਦਾ, ਕੀ ਹੋਇਆ ਮੰਦਰ ਮਸਜਿਦ ਗੁਰਦੁਆਰੇ ਜਾਂਦਾ, ਜਗਤ ਨਾਲ ਵਿਵਹਾਰ ਗਲਤ ਕਰ ਰਿਹਾ ਹੈ, ਇੱਕ ਗੱਲ ਸਬੂਤ ਹੋ ਗਈ, ਇਹਨੂੰ ਮੌਤ ਚੇਤੇ ਨਹੀਂ। ਕੀ ਹੋਇਆ ਪਾਠ ਕਰਦਾ?
ਇਹਨੇ ਗੱਲ ਮੰਨੀ ਨਹੀਂ ਗੁਰੂ ਦੀ। ਗੁਰੂ ਦੀ ਗੱਲ ਕੀ ਹੈ? ਐ ਸੁਣੋ ਇਸ ਸ਼ਲੋਕ ਦੇ ਨਾਲ, ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ। ਸਭ ਕੁਝ ਮਿਥਿਆ ਹੈ, ਕੁਝ ਵੀ ਨਾਲ ਨਹੀਂ ਜਾਏਗਾ? ਜਾਏਗਾ। ਇੱਥੇ ਵੀ ਨਾਲ ਲਏਗਾ, ਲੋਕ ਸੁਹੇਲਾ ਕਰੇਗਾ, ਪਰਲੋਕ ਸੁਹੇਲਾ ਕਰੇਗਾ। ਉਹ ਕੀ ਹੈ? ਕੀਰਤ ਸਾਥ ਚਲੰਤੋ ਬਣੰਤ ਨਾਨਕ ਸਾਧ ਸੰਗੇ। ਫਿਰ ਜੇ ਨਾਲ ਚੱਲਣ ਵਾਲੀ ਇਹ ਮਹਾਨ
ਕਰਮ।